ਹਾਂਜੀ, ਬੇਨਤੀ ਕਰਾਂਗੇ ਗੁਰਸ਼ਨ ਜੀ, ਆ ਜਾਓ। ਇਹ ਸਾਡੇ ਕਲਚਰਲ ਸੈਕਟਰੀ ਨੇ ਜੀ, ਆਪਣੇ ਵਿਚਾਰ ਪੇਸ਼ ਕਰਨ।
ਮਿਲਿਆ ਮੈਨੂੰ। ਪੰਦਰਾਂ ਅਗਸਤ ਨੂੰ ਜਿਹੜਾ ਪ੍ਰੋਗਰਾਮ ਅਹ, ਤੈਅ ਕੀਤਾ ਗਿਆ, ਉਹਦੇ ਵਿੱਚ ਅਹ, ਅਸੀਂ ਸਕੂਲ ਦੇ ਬੱਚਿਆਂ ਨੂੰ ਰਿਕੁਐਸਟ ਕੀਤੀ ਹੈ, ਸਚਦੇਵਾ ਸਕੂਲ ਵਿੱਚ ਗਏ ਸੀਗੇ ਕਿ ਉਹਨਾਂ ਅਹ, ਸਕੂਲ ਦੇ ਬੱਚਿਆਂ ਨੂੰ ਇੱਥੇ ਉਹਨਾਂ ਤੋਂ ਕੋਈ ਕਲਚਰਲ ਪ੍ਰੋਗਰਾਮ ਵੀ ਕਰਵਾ ਸਕੀਏ ਤੇ ਜਿਹੜਾ ਪੰਦਰਾਂ ਅਗਸਤ ਨੂੰ ਜਨ ਗਣ ਮਨ ਦਾ ਹੈਗਾ, ਉਹ ਵੀ ਉਹਨਾਂ ਤੋਂ ਅਸੀਂ ਅਟੈਂਡ ਕਰਵਾਉਣ ਲਈ ਅਰੇਂਜ ਕੀਤਾ ਹੋਇਆ। ਬਾਕੀ ਮੈਂ ਬਾਅਦ 'ਚ ਗੱਲ ਕਰੂੰਗਾ ਵੀ ਇਹ ਜਿਹੜਾ ਪ੍ਰੋਗਰਾਮ ਆ ਪੰਦਰਾਂ ਅਗਸਤ ਦਾ, ਆਪਾਂ ਕਰਨਾ ਇਸ ਪ੍ਰਮਿਸਿਸ ਦੇ ਅੰਦਰ ਹੈ ਜਾਂ ਬਾਹਰ, ਅਕੋਰਡਿੰਗ ਟੂ ਵੈਦਰ ਵੀ। ਤੇ ਜੇ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਪਲਾਨ ਤਾਂ ਵੱਡੇ ਕਰਨ ਦਾ ਆ, ਤੇ ਜੇ ਵੱਡੇ ਕਰਨ ਦਾ ਪਲਾਨ ਆ ਤਾਂ ਇੱਥੇ ਜਗ੍ਹਾ ਥੋੜ੍ਹੀ ਘੱਟ ਜਾਣੀ ਹੈ ਸ਼ਾਇਦ। ਚਲੋ ਆਪਾਂ ਕਰ ਲੈਂਦੇ ਹਾਂ ਡਿਸਕਸ, ਠੀਕ ਹੈ। ਬਾਕੀ ਹਾਂ, ਬਾਕੀ ਇਹ ਸੀਗਾ, ਜਿਵੇਂ ਇੱਥੇ ਗੱਲ ਚੱਲਦੀ ਸੀ ਫਿਰ ਪਹਿਲਾਂ ਅਹ ਵੀ ਮਾਰਨਿੰਗ ਦੇ ਵਿੱਚ ਵਾਕ ਜਾਂ ਮਾਰਨਿੰਗ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਹੈ। ਸਵੇਰੇ ਅਹ ਲਗਭਗ ਪੰਜ ਵਜੇ ਤੋਂ ਸਾਢੇ ਛੇ ਵਜੇ ਤੱਕ ਮਾਰਨਿੰਗ 'ਚ ਇੱਥੇ ਯੋਗਾ ਕਲਾਸ ਚੱਲਦੀ ਹੁੰਦੀ ਹੈ ਭਾਰਤੀ ਯੋਗ ਸੰਸਥਾਨ ਵੱਲੋਂ। ਅਗਰ ਕੋਈ ਆ ਡ੍ਰੀਮ ਪਾਰਕ ਸਾਹਨੇਵਾਲ 'ਚ ਇੱਥੇ ਹੀ ਹੁੰਦੀ ਹੈ, ਅਗਰ ਕੋਈ ਆਉਣਾ ਚਾਹੁੰਦਾ ਹੈ ਤਾਂ ਮੋਸਟ welcome. ਇੱਥੇ ਅਹ, ਇੱਕ ਯੋਗਾ ਲਈ ਐਕਸਪਰਟ ਟੀਚਰ ਹੈ ਅਹ, ਰਾਜੀਵ ਪਾਠਕ ਜੀ, ਉਹ ਕਰਵਾਉਂਦੇ।
ਇੱਥੇ ਡ੍ਰੀਮ ਪਾਰਕ ਦੇ ਵਿੱਚ ਵੀ ਯੋਗ ਦੀ ਕਲਾਸਾਂ ਲੱਗਦੀਆਂ ਨੇ ਸਵੇਰੇ ਪੰਜ ਵਜੇ ਤੋਂ ਸਾਢੇ ਛੇ ਵਜੇ ਤੱਕ, ਕਾਫੀ ਦੇਰ ਲਈ ਪ੍ਰੋਗਰਾਮ ਚੱਲਦੇ ਆ ਤੇ ਬਜ਼ੁਰਗ ਲੋਕ ਕਾਫੀ ਜਾਂਦੇ ਨੇ। ਉੱਥੇ ਸਾਡੇ ਰਣਜੀਤ ਸਿੰਘ ਮੈਨੇਜਰ ਸਾਹਿਬ, ਜਿਹੜੇ ਅੱਜ ਕੱਲ੍ਹ ਬਾਹਰ ਗਏ ਹੋਏ ਨੇ, ਉਹ ਵੀ ਮੈਂਬਰ ਸੀ। ਹੋਰ ਆਸੇ ਪਾਸੇ ਵਾਲੇ ਸਾਡੇ ਇੱਥੇ ਨੇੜੇ ਤੇੜੇ ਹੈਗੇ ਨੇ ਇੱਥੇ, ਉਹ ਵੀ ਮੈਂਬਰ ਜਾਂਦੇ ਨੇ। ਤੇ ਅੱਛੀ ਗੱਲ ਹੈ, ਕਿਉਂਕਿ ਸਭ ਤੋਂ ਵੱਡੀ ਚੀਜ਼ ਹੈ ਇਸ ਉਮਰ ਦੇ ਵਿੱਚ ਸਾਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ। ਜਿਹੜੇ ਯੋਗ ਦੇ ਪ੍ਰੋਗਰਾਮ ਤੇ ਅਟੈਂਡ ਨਹੀਂ ਕਰ ਸਕਦੇ ਜਾਂ ਯੋਗ ਨਹੀਂ ਕਰ ਸਕਦੇ, ਮੇਰੀ ਇੱਕ ਸੁਜੈਸ਼ਨ ਹੈ ਕਿ ਘਰ ਬੈਠੇ ਤੁਸੀਂ ਆਪਣੀ ਸਿਹਤ ਠੀਕ ਕਰ ਸਕਦੇ ਹੋ। ਆਪਾਂ ਸਕੂਲਾਂ ਵਿੱਚ ਜਾਂਦੇ ਸੀ, ਪੀਟੀ ਕਰਦੇ ਸੀ, ਬਾਹਾਂ ਨਾਲ ਐਕਸਰਸਾਈਜ਼, ਲੱਤਾਂ ਦੀ ਐਕਸਰਸਾਈਜ਼। ਆਪਾਂ ਦਸ ਪੰਦਰਾਂ ਮਿੰਟ, ਵੀਹ ਮਿੰਟ ਘਰ ਬੈਠੇ ਐਕਸਰਸਾਈਜ਼ ਕਰ ਸਕਦੇ ਹਾਂ ਸਵੇਰੇ ਸਵੇਰੇ, ਤੇ ਉਹਦੇ ਨਾਲ ਤੁਹਾਡੀ ਸਿਹਤ ਠੀਕ ਰਹੇਗੀ। ਯਾਨੀ ਕਿ ਇੱਕ ਡੰਡ ਬੈਠਕ ਕਰਨੀ ਹੈ ਜਾਂ ਬੈਠਕਾਂ ਲਾਉਣੀ ਆ ਜਾਂ ਥੋੜ੍ਹੇ ਬਹੁਤੇ ਹੱਥਾਂ ਦੀ ਐਕਸਰਸਾਈਜ਼ ਕਰਨੀ। ਮੈਂ ਤਾਂ ਵਾਕ ਕਰਨੀ ਚਾਹੀਦੀ ਹੈ, ਈਵਨਿੰਗ ਵਾਕ ਕਰਨੀ ਚਾਹੀਦੀ ਹੈ ਤੇ ਥੋੜ੍ਹੀ ਜਿਹੀ ਲਿਟਲ ਐਕਸਰਸਾਈਜ਼ ਜਿਹੜੀ ਹੈ, ਲਾਈਟ ਜਿਹੀ ਐਕਸਰਸਾਈਜ਼, ਉਹ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਹੈਰਾਨ ਹੋ ਕਿ ਮੈਂ ਇਸ ਵਕਤ ਜੇ ਤੁਸੀਂ ਕਹੋ ਨਾ ਪੰਜਾਹ ਦੀ, ਮੈਂ ਸੱਠ ਬੈਠਕਾਂ ਕੱਢ ਸਕਦਾ ਤੇ ਮੇਰੀ ਪ੍ਰੈਕਟਿਸ ਹੈ, ਡੰਡ ਕੱਢ ਸਕਦਾ ਪੰਜਾਹ, ਕਿਉਂਕਿ ਮੈਂ ਸਵੇਰੇ ਪੱਚੀ ਤੀਹ ਮਿੰਟ ਮੈਂ ਐਕਸਰਸਾਈਜ਼ ਕਰਦਾ, ਉਹਦੀ ਬਦੌਲਤ ਹੀ ਚੱਲ ਰਹੇ ਹਾਂ। ਆਈ।
ਆਪਾਂ ਸਾਰਿਆਂ ਨੇ ਰਲ ਮਿਲ ਕੇ ਹਰੇਕ ਸਾਲ ਦੀ ਤਰ੍ਹਾਂ ਪੰਦਰਾਂ ਅਗਸਤ ਮਨਾਉਣੀ ਆ। ਸਾਰੇ ਆਪਾਂ ਮੈਂਬਰ ਆਪ ਆਈਏ ਦੇ ਨਾਲ ਇੱਕ ਇੱਕ ਦੋ ਮੈਂਬਰ ਨਾਲ ਲੈ ਕੇ ਆਈਏ, ਕਿਉਂ ਇਹ ਦਿਨ ਸਾਲ ਬਾਅਦ ਆਉਂਦਾ। ਆਜ਼ਾਦੀ ਮਿਲੀ ਆਪਾਂ ਨੂੰ, ਆਪਾਂ ਨਿੱਘ ਮਾਰਦੇ ਹਾਂ ਆਜ਼ਾਦੀ ਦਾ। ਨਹੀਂ ਗੁਲਾਮ ਕੰਟਰੀ ਨੇ ਜਿਹੜੇ, ਉਹਨਾਂ ਨੂੰ ਜਾ ਕੇ ਪੁੱਛੋ ਕਿ ਗੁਲਾਮੀ ਹੁੰਦੀ ਕੀ ਹੈ।
ਤੇ ਬਾਕੀ ਸੂਦ ਸਾਹਿਬ ਬਾਰੇ ਦੱਸਿਆ ਸੀ ਲਾਭ ਸਿੰਘ ਜੀ ਨੇ ਵੀ ਉਹਨਾਂ ਨੂੰ ਪ੍ਰੋਬਲਮ ਆ। ਤੋ ਇੱਥੇ ਇੱਕ ਮੈਂ ਸਾਰੇ ਮੈਂਬਰਾਂ ਦੇ ਧਿਆਨ 'ਚ ਗੱਲ ਇਹ ਨਾਲ ਦੀ ਨਾਲ ਆਪਣਾ ਖਾਈ ਵੀ ਚਲੋ, ਨਾਲ ਦੀ ਨਾਲ ਇੱਧਰ ਧਿਆਨ ਵੀ ਦੇ ਚਲੋ। ਇੱਕ ਵੱਡੀ ਪ੍ਰੋਬਲਮ ਆ ਤੇ ਖਾਸ ਕਰਕੇ ਮੈਨੂੰ ਪੰਜਾਬ 'ਚ ਲੱਗਿਆ, ਬਾਹਰਲੇ ਸਟੇਟਾਂ ਬਾਰੇ ਮੈਨੂੰ ਪਤਾ ਹੈ ਨਹੀਂ। ਜੇ ਕੈਨੇਡਾ ਵਿੱਚ ਜਾਂ ਹੈਗੀ, ਅਮਰੀਕਾ ਵਿੱਚ, ਉੱਥੇ ਵੀ ਇਹ ਆਪਣਾ ਭਾਈਚਾਰਾ ਪੰਜਾਬੀ ਵਾਲਾ, ਉੱਥੇ ਵੀ ਉਹਨਾਂ ਨੂੰ ਜਿਹੜੇ ਬਜ਼ੁਰਗਾਂ ਨੂੰ ਮੁੰਡੇ ਪੁੱਛਦੇ ਨਹੀਂ। ਕਰਨਾ ਕੀ ਆ ਤੁਸੀਂ, ਜਿੰਨੇ ਇੰਪਲਾਈ ਰਿਟਾਇਰਮੈਂਟ ਹੋਏ ਨੇ ਉਹ ਕੁਛ ਨਾ ਕੁਛ ਆਪਦਾ ਬੈਲੈਂਸ ਬਚਾ ਕੇ ਰੱਖਣ, ਮਨੀ ਬਚਾ ਕੇ ਰੱਖਣ। ਜਿਹਦੇ ਕੋਲ ਕੋਈ ਪਲਾਟ ਜਾਂ ਜਾਇਦਾਦ ਆ ਉਹ ਵੀ ਆਪਣੀ ਬਚਾ ਕੇ ਰੱਖਣ, ਬੱਚਿਆਂ ਦੇ ਨਾਲ ਨਾ ਕਰਾਉਣ, ਕਿਉਂਕਿ ਮੈਂ ਸਾਡੇ ਕੋਲ ਵੀ ਬੜੇ ਕੇਸ ਆਉਂਦੇ ਨੇ ਇਹ ਜਿਹੇ, ਚਾਲੀ ਪੰਤਾਲੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ ਲੋਕਾਂ ਦੀ, ਬੜੇ ਕੇਸ ਆਉਂਦੇ ਨੇ ਵੀ ਸਾਨੂੰ ਮੁੰਡੇ ਪੁੱਛਦੇ ਹੈ ਨਹੀਂ, ਜਾਇਦਾਦ ਖੋਹਦੇ ਨੇ, ਜਾਇਦਾਦ ਮੰਗਦੇ ਨੇ, ਜਾਂ ਜਾਇਦਾਦ ਨਾਂ ਲੱਗੀ ਫਿਰ ਉਹ ਪੁੱਛਦੇ ਨਹੀਂ, ਫਿਰ ਉਹ ਬਿਰਧ ਆਸ਼ਰਮ ਛੱਡ ਆਉਂਦੇ ਨੇ। ਹੁਣ ਆਹ ਹਸਨਪੁਰ ਹੈ, ਉੱਥੇ ਉਹ ਮਿੰਟੂ ਸ਼ਾਇਦ ਉਹ ਨਵਾਂ ਉਹ ਸੇ ਸੇਵਾ ਕਰਦਾ, ਜਿਹੜੇ ਕੋਈ ਕੱਟੇ ਵੱਢੇ ਨੇ ਜਾਂ ਜਿਹਦੇ ਕੀੜੇ ਪੈ ਗਏ ਨੇ ਜਾਂ ਜਿਹਨਾਂ ਨੂੰ ਕੋਈ ਪੁੱਛਦਾ ਹੈ ਨਹੀਂ, ਜਿਹਨਾਂ ਨੂੰ ਕੋਈ ਕਿਸੇ ਨੇ ਕਿਡਨੈਪ ਕਰਕੇ ਗੁੱਜਰਾਂ ਨੇ ਦਸ ਦਸ ਸਾਲ ਤੋਂ ਉਹ ਕੈਦ ਰੱਖੇ ਹੋਏ ਨੇ, ਉਹਨਾਂ ਨੂੰ ਛੁਡਾ ਕੇ ਲਿਆ ਕੇ ਉਹਨਾਂ ਨੂੰ ਉਹ ਠੀਕ ਕਰਾ ਰਹੇ ਨੇ। ਸੋ ਇਹ ਵੱਡੀ ਪ੍ਰੋਬਲਮ ਆ, ਇਹਦਾ ਆਪਾਂ ਨੂੰ ਆਪਣੇ ਆਪ ਹੀ ਖਿਆਲ ਰੱਖਣਾ ਪੈਣਾ। ਬਾਕੀ ਇਹ ਸੰਧੂ ਸਾਹਿਬ ਨੇ ਵੀ ਕਹਾਣੀ ਸੁਣਾਈ ਆਪਾਂ ਨੂੰ ਇੱਕ ਬਜ਼ੁਰਗ ਦੀ ਵੀ ਉਹ ਮਾਤਾ ਇਹ ਕੀ ਕੁਛ ਆਪਦਾ ਹਾਲ ਦੱਸ ਰਹੀ ਆ। ਸੋ ਮੈਂ ਤੁਹਾਨੂੰ ਇੱਕ ਸਾਡੇ ਪਿੰਡ ਦੀ ਮਿਸਾਲ ਦੱਸਣ ਲੱਗਿਆ, ਜੇ ਬੰਦਾ ਕਰਨਾ ਚਾਹਵੇ ਤਾਂ ਬਹੁਤ ਕੁਛ ਹੋ ਸਕਦਾ। ਮੇਰਾ ਬੇਟਾ ਸਰਪੰਚ ਹੈ ਇਸ ਪਿੰਡ ਦਾ, ਇਸ ਇਸ ਵਾਰ ਸਾਡੇ ਇੱਕ ਸੇਵਾ ਕਰਦੇ ਨੇ, ਲੰਗਰ ਲਾਉਂਦੇ ਨੇ। ਇਸ ਟਾਈਮ ਊਨਾ ਸਾਹਿਬ ਲੰਗਰ ਲਾਉਣ ਗਏ ਸੀ ਰਸ ਦਾ, ਟਰਾਲੀ ਪਲਟ ਗਈ ਤੇ ਉੱਥੇ ਕਾਫੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਦੋ ਬੰਦਿਆਂ ਦੇ ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਟਰੀਟਮੈਂਟ ਦਾ ਪਾਣੀ ਉਹ ਜਾਂਦਾ ਕਿੱਥੇ ਆ, ਜਿਹੜਾ ਸਾਹਮਣੇ ਵਾਲਾ ਪਾਣੀ ਆ ਉਹ ਜਾਂਦਾ ਕਿੱਥੇ ਆ, ਉਹ ਥੋੜ੍ਹਾ ਪਾਣੀ ਸਾਡੇ ਪਿੰਡ ਜੰਡਿਆਲੀ ਹੁੰਦਾ, ਟਰੀਟਮੈਂਟ ਲੱਗਿਆ ਹੋਇਆ, ਸ਼ਾਂਤੀ ਢਿੱਲੋਂ ਦੇ ਪਵਾਇਆ ਸੀ ਇਹ, ਤੇ ਇਹ ਛੱਤ ਵੀ ਰੱਖੀ ਸੀ ਵੀ ਸਾਡੀ ਇਸ ਟਾਈਮ ਉਹ ਘੱਟੋ ਘੱਟ ਅੱਠ ਤੋਂ ਦਸ ਕਰੋੜ ਦੀ ਜਗ੍ਹਾ ਉਹ ਜਿੱਥੇ ਟਰੀਟਮੈਂਟ ਲੱਗਿਆ ਹੋਇਆ। ਅਸੀਂ ਇੱਕ ਵੀ ਪੈਸਾ ਸਾਹਨੇਵਾਲ ਤੋਂ ਨਹੀਂ ਸੀ ਲਿਆ, ਉਹਨੂੰ ਫ੍ਰੀ ਦਿੱਤਾ ਸੀ, ਸਿਰਫ ਇਹ ਸ਼ਰਤ ਰੱਖੀ ਸੀ ਵੀ ਜੰਡਿਆਲੀ ਦਾ ਪਾਣੀ ਨਾਲ ਪਾਇਆ ਜਾਊ, ਪਰ ਸਾਡਾ ਪਾਣੀ ਪਾਇਆ ਨਹੀਂ ਗਿਆ, ਅਸੀਂ ਪਾਣੀ ਆਪ ਆਪ ਪਾਇਆ ਉਹ। ਉਹਦਾ ਸਾਨੂੰ ਚਾਲੀ ਜਾਂ ਪੰਜਾਹ ਹਜ਼ਾਰ, ਚਾਲੀ ਹਜ਼ਾਰ ਰੁਪਈਆ ਸਾਲ ਦਾ ਰੈਂਟ ਮਿਲਦਾ। ਸਾਰੇ ਵੀ ਉਹ ਜਿੱਦਣ ਅਸੀਂ ਮੈਂ ਦੱਸਿਆ ਕੈਰੋਂ ਸਾਹਿਬ ਸਾਡੇ ਨਾਲ ਸੀ, ਅਸੀਂ ਗਏ ਈਓ ਕੋਲ, ਉਹ ਈਓ ਨੇ ਸਾਨੂੰ ਬਹੁਤਾ ਰਿਸਪੌਂਸ ਨਹੀਂ ਦਿੱਤਾ।
ਉਹ ਕੌੜਾ ਜਿਹਾ ਬੋਲਦਾ ਸੀ, ਖਾਸ ਕਰਕੇ ਇਹਨਾਂ ਨੂੰ ਸਕੂਲ ਦੀ ਤਾਂ ਖਾਸਾ ਉਹਨੇ ਟੀਚਰਾਂ ਟੀਚਰਾਂ ਦੀ ਕੀਤੀ। ਮੈਂ ਉੱਤੇ ਪੁੱਛ ਬੈਠਿਆ ਉਹਨੂੰ, ਮੈਂ ਕਿਹਾ ਵੀ ਸਾਡੇ ਜਿਹੜਾ ਟ੍ਰੀਟਮੈਂਟ ਦਾ ਤੁਸੀਂ ਪੈਸੇ ਪੂਸੇ ਦਿੰਦੇ ਨਹੀਂ ਕਿ ਕਿੰਨੇ ਕਿੰਨੇ ਦੇ? ਉਹ ਕਹਿੰਦਾ ਜੀ ਤੁਸੀਂ ਸਰਪੰਚ ਹੋਣੇ, ਤੁਹਾਨੂੰ ਨਹੀਂ ਪਤਾ। ਚਲੋ ਮੈਂ ਚੁੱਪ ਕਰ, ਮੈਂ ਨਹੀਂ ਬੋਲਿਆ। ਅਸੀਂ ਉਸੇ ਦਿਨ ਬੇਟਾ ਗਿਆ, ਜਾ ਕੇ ਵੀਡੀਓ ਤੋਂ ਇਹਨੂੰ ਨੋਟਿਸ ਕਰਵਾਤਾ ਜੀ। ਉਹ ਸਾਡਾ ਚਾਰ।
ਦੇ ਵਿੱਚੋਂ ਮੈਨੂੰ ਪਿਆਰ ਬਹੁਤ ਮਿਲਿਆ, ਰੱਜ ਕੇ ਮਿਲਿਆ, ਪਰ ਇੱਕ ਮੈਂ ਯਾਰ ਵੀ ਗਵਾ ਲਿਆ ਉਹ ਜਿਹੜਾ ਮੇਰਾ ਚਾਲੀ ਪੰਤਾਲੀ ਪੰਜਾਹ ਸਾਲ ਦਾ ਯਾਰ ਸੀ, ਉਹ ਬਹੁਤ ਮਾਮੂਲੀ ਜਿਹੀ ਗੱਲ ਤੋਂ ਨਾਰਾਜ਼ ਹੋ ਗਿਆ। ਤਾਂ ਮੈਂ ਉਹਦੇ ਬਾਰੇ ਕਦੇ ਕਿਸੇ ਨੂੰ ਗਿਲਾ ਨਹੀਂ ਕੀਤਾ ਵੀ ਕਿਉਂ ਨਾਰਾਜ਼ ਹੈ। ਠੀਕ ਆ, ਉਹ ਸਾਥੀ ਨੇ ਲੋਕਾਂ ਨੂੰ ਦੱਸਿਆ, ਕੁਝ ਮੇਰੇ ਬਾਰੇ ਕਿਹਾ ਹੋਣਾ, ਪਰ ਮੈਂ ਉਹ ਕਦੇ ਮੈਂ ਆਪਣੇ ਮੂੰਹ ਤੋਂ ਕੋਈ ਗਲਤ ਲਫ਼ਜ਼ ਨਹੀਂ ਕੱਢਿਆ। ਮੈਂ ਹਰ ਇੱਕ ਨੂੰ ਜਿਹੜਾ ਵੀ ਮੈਨੂੰ ਮਿਲਿਆ, ਮੈਂ ਜੀ ਤੋਂ ਬਿਨਾਂ ਕਿਸੇ ਨੂੰ ਬੁਲਾਇਆ ਨਹੀਂ ਅੱਜ ਤੱਕ, ਚਾਹੇ ਉਹ ਛੋਟਾ ਹੈ ਚਾਹੇ ਵੱਡਾ ਹੈ। ਘੱਟੋ ਘੱਟ ਬਾਈ ਜੀ, ਸਰਦਾਰ ਜੀ, ਸੇਠ ਬੈਠਿਆ ਲਾਜਪਤ ਰਾਏ ਜੀ, ਮੈਂ ਤਾਂ ਮੇਰਾ ਸੇਠ ਜੀ ਕਹਿ ਕੇ ਬੁਲਾਉਂਦਾ ਰਿਹਾ, ਕਦੇ ਲਾਜਪਤ ਰਾਏ ਵੀ ਨਹੀਂ ਮੈਂ ਕਦੇ ਕਿਹਾ। ਸੋ ਮਤਲਬ ਸਲੀਕਾ ਆਪਦਾ ਬੋਲਣ ਦਾ। ਸੋ ਜਿੱਥੋਂ ਤੱਕ ਗੈਦਰਿੰਗ ਦਾ ਸਵਾਲ, ਅੱਜ ਬਹੁਤ ਸੋਹਣੀ ਗੈਦਰਿੰਗ ਹੈ। ਮੇਰੇ ਨਾਲ ਆਉਣ ਦੇ ਇੱਕ ਦੋ ਕਾਰਨ ਜ਼ਰੂਰ ਸੀਗੇ। ਇੱਕ ਤਾਂ ਇਹ ਜਿਹੜਾ ਸੀਨੀਅਰ ਸਿਟੀਜ਼ਨ ਭਵਨ ਬਣਾਇਆ, ਇਹ ਸਿਰਫ ਸੀਨੀਅਰ ਸਿਟੀਜ਼ਨਾਂ ਲਈ। ਪੰਜਾਬ ਦੇ ਬਹੁਤ ਜਗ੍ਹਾ ਤੇ ਸੀਨੀਅਰ ਸਿਟੀਜ਼ਨ ਭਵਨ ਬਣੇ ਹੋਏ ਨੇ, ਬਹੁਤ ਜਗ੍ਹਾ ਤੇ, ਇੱਕ ਨਹੀਂ ਹਜ਼ਾਰਾਂ ਦੀ ਗਿਣਤੀ ਹੈ। ਉਹ ਜਿਹੜੇ ਸੀਨੀਅਰ ਸਿਟੀਜ਼ਨ ਭਵਨ ਨੇ, ਉਹ ਸਿਰਫ ਸੀਨੀਅਰ ਸਿਟੀਜ਼ਨਾਂ ਦੀ ਐਕਟੀਵਿਟੀ ਲਈ ਨੇ, ਹੋਰ ਕਿਸੇ ਦੀ ਨਹੀਂ। ਇੱਥੇ ਸਾਡੇ ਕੋਲ ਸਾਥੀਆਂ ਨੇ ਆਪ ਰਲ ਕੇ ਮੂਹਰੇ ਹੋ ਕੇ ਕਿਤੇ ਕ- ਕਦੇ ਕਵੀ ਕਰਵਾ ਲਿਆ, ਕਦੇ ਕੁਛ ਕਰ ਲਿਆ। ਮੈਨੂੰ ਉਹ ਚੀਜ਼ਾਂ ਨਹੀਂ ਚੰਗੀਆਂ, ਇਸ ਕਰਕੇ ਮੈਂ ਚੁੱਪ ਕਰ ਗਿਆ। ਜਿਹੜੇ ਬੰਦੇ ਨੂੰ ਇਹ ਜਥੇਬੰਦੀ ਦੀ ਚਿੰਤਾ ਲੱਗੀ ਹੋਵੇ, ਉਹਨੂੰ ਘਰ ਬੈਠਣਾ ਬੜਾ ਮੁਸ਼ਕਲ ਹੈ। ਪਰ ਮਜਬੂਰੀ ਸੀ, ਇਸ ਵਕਤ ਕੇ ਬੈਠੇ ਰਹੇ ਵੀ ਨਹੀਂ ਯਾਰ, ਇਹ ਸਿਸਟਮ ਜੇ ਚੇਂਜ ਹੋਊਗਾ ਫੇਰ ਜਾਵਾਂਗੇ, ਅਦਰਵਾਈਜ਼ ਤਾਂ ਕੋਈ ਮਤਲਬ ਨਹੀਂ ਬਣਦਾ। ਸੀਨੀਅਰ ਸਿਟੀਜ਼ਨ ਭਵਨ ਪੰਜਾਬ 'ਚ ਕੋਈ ਨਾ ਦੇ ਵਿੱਚ ਜਿੱਥੇ ਸੀਨੀਅਰ ਸਿਟੀਜ਼ਨ ਤੋਂ ਬਿਨਾਂ ਕੋਈ ਹੋਰ ਐਕਟੀਵਿਟੀ ਨਹੀਂ। ਜੇ ਉੱਥੇ ਕੋਈ ਹੋਰ ਐਕਟੀਵਿਟੀ ਹੁੰਦੀ ਹੈ ਤਾਂ ਕੋਈ ਤੀਜਾ ਬੰਦਾ ਆ ਕੇ ਕਹੂਗਾ ਜਗਰਾਤਾ ਕਰਨਾ, ਚੌਥਾ ਕਹੂਗਾ ਮੁੰਡੇ ਦਾ ਮੰਗਣਾ ਕਰਨਾ, ਪੰਜਵਾਂ ਕਹੂਗਾ ਸਾਡੇ ਯਾਰ ਬੇਬੇ ਮਰ ਗਈ, ਕੋਈ ਚੀਫ ਇੰਜੀਨੀਅਰ ਹੈ, ਕੋਈ ਐਸਸੀ, ਘੱਟੋ ਘੱਟ ਐਸਸੀ ਉਸੀ ਤੱਕ ਹੈ। ਸੂਝਵਾਨ ਲੀਡਰਸ਼ਿਪ ਆ ਸਾਡੀ। ਉਹ ਸਾਲ 'ਚ ਇੱਕ ਅੱਧੀ ਮੀਟਿੰਗ ਜ਼ਰੂਰ ਸਟੇਟ ਦੀ, ਇੱਕ ਜਾਂ ਦੋ ਮੀਟਿੰਗਾਂ ਰੱਖਦੇ ਨੇ ਸਟੇਟ ਜਾਂ ਜ਼ਰੂਰ ਨੂੰ ਇਹਨਾਂ ਨੂੰ ਆ ਕੇ ਲੈ ਕੇ ਜਾਂਦਾ ਸੀ, ਘਰੇ ਛੱਡ ਕੇ ਜਾਂਦਾ ਸੀ, ਅਸੀਂ ਮੀਟਿੰਗਾਂ ਅਟੈਂਡ ਕਰ। ਹੁਣ ਉਹਨਾਂ ਨੇ ਮੀਟਿੰਗ ਰੱਖੀ ਜੀਰਕਪੁਰ ਪਿੱਛੇ ਜਿਹੇ ਦੋ ਕੁ ਮਹੀਨੇ। ਮੈਨੂੰ ਮੈਸੇਜ ਆ ਗਿਆ, ਫੋਨ ਵੀ ਆ ਗਿਆ। ਮੈਂ ਕੈਰੋਂ ਸਾਹਿਬ ਨੂੰ ਫੋਨ ਵੀ ਕੀਤਾ ਤੇ ਮੈਸੇਜ ਵੀ ਕਨਵੇ ਕਰਤਾ ਵੀ ਕੈਰੋਂ ਸਾਹਿਬ ਇਸ ਤਰ੍ਹਾਂ ਇਸ ਤਰ੍ਹਾਂ ਜੀਰਕਪੁਰ ਸਟੇਟ। ਇਹ ਚੀਜ਼ਾਂ ਅਸੀਂ ਆਪ ਲਿਆਉਂਦੇ ਰਹੇ ਹਾਂ, ਆਪ ਜਾਂਦੇ ਰਹੇ ਹਾਂ। ਕਈ ਵਾਰੀ ਤਾਂ ਬੈਠੇ ਆ ਸਰਦਾਰ ਪੰਜਾਬ ਤੋਂ ਬੈਠੇ ਆ ਬੈਠੇ ਆ, ਕਦੇ ਲੁਧਿਆਣੇ ਰੇਟ ਪਤਾ ਕਰ, ਕਦੇ ਦੋਰਾਹੇ ਪਤਾ ਕਰ, ਉਹਨਾਂ ਨਾਲ ਜਾਣਾ ਉੱਥੇ, ਇਸ ਤਰ੍ਹਾਂ ਕਰਕੇ ਉਸ ਸਮਾਨ ਲਿਆਂਦਾ ਸੀ। ਉਸ ਤੋਂ ਬਾਅਦ ਵਕੀਲ ਸਾਹਿਬ ਨੇ ਕਾਫੀ ਸਰਗਰਮ ਰਹੇ, ਸਰਗਰਮ ਹੋ ਕੇ ਇਹਨਾਂ ਨੇ ਬਹੁਤ ਵਧੀਆ ਕੀਤਾ। ਇੱਕ ਤਾਂ ਉਹ ਪਾਣੀ ਵਾਲਾ ਸਿਸਟਮ ਦੇ ਜਾਂਦਾ, ਇੱਕ ਇਨਵਰਟਰ ਲੈ ਆਂਦਾ। ਇਹ ਅਸੀਂ ਸਾਹ ਗੁਰਦੇਵ ਸਿੰਘ ਈਟੀਓ ਵੱਲੋਂ ਕਹਿ ਕੇ ਪਾਰਟ ਇਹਨਾਂ ਤੋਂ ਮਾਰਕੀਟ ਕਮੇਟੀ ਵਾਲਿਆਂ ਤੋਂ ਦਵਾਏ ਗਏ, ਲੱਗੇ ਆ, ਇਹ ਵੀ ਕੋਲ ਬੈਠ ਕੇ ਲਵਾ ਕੇ ਗਏ।